ਪਹਿਲਾਂ ਗੁਰੂ ਨੇ ਤਨ ਮੰਗਿਆ ਵੀ ਆਪਣਾ ਸਰੀਰ ਦੇ, ਕਿਤੇ ਬੰਦ-ਬੰਦ ਕਟਾਉਣ ਦੇ ਆਰਿਆਂ ਥੱਲੇ ਬੈਠੇ, ਤਵੀਆਂ 'ਚ ਬੈਠੇ ਐ, ਫਿਰ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਅਸੀਂ ਸੋਹਣੀਆਂ ਚਾਦਰਾਂ ਤੇ ਬਹਿ ਕੇ ਵੀ ਸੰਕੋਚ ਕਰਦੇ ਵੀ ਮੂੰਹ 'ਚੋਂ ਵਾਹਿਗੁਰੂ ਨਾ ਨਿਕਲੇ, ਆਖੋ ਸਤਨਾਮ। ਕਦੇ ਨੋਟ ਕਰਿਓ ਗੁਰਮੁਖੋ, ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰੂ ਕੇ ਯੋਧਿਆਂ ਨੇ ਸਾਰਾ ਤਨ ਦੇਤਾ, ਤਿੰਨ ਟੋਕਰੇ ਭਰ ਗਏ ਬਾਬਾ ਮਣੀ ਸਿੰਘ ਦੇ। ਬਾਬਾ ਦੀਪ ਸਿੰਘ ਸਾਹਿਬ ਜੀ ਅਠਾਰਾਂ ਸੇਰ ਦਾ ਖੰਡਾ ਲੈ ਕੇ ਲੱਥੇ ਸਿਰ ਤੋਂ ਗੁਰੂ ਰਾਮਦਾਸ ਬਾਪੂ ਦੇ ਘਰ ਗਏ। ਹੇ ਗੁਰੂ ਰਾਮਦਾਸ, ਕੋਈ ਫੁੱਲੀਆਂ ਚੜਾਉਂਦਾ, ਕੋਈ ਪਤਾਸੇ ਚੜਾਉਂਦਾ, ਕੋਈ ਰੁਮਾਲੇ ਚੜਾਉਂਦਾ, ਕੋਈ ਕੜਾਹ ਪ੍ਰਸ਼ਾਦ, ਮੇਰੇ ਕੋਲ ਐਸੀ ਕੋਈ ਭੇਟਾ ਨਹੀਂ ਚੜਾਉਣ ਨੂੰ ਪਾਤਸ਼ਾਹ, ਮੇਰੇ ਕੋਲ ਮੇਰਾ ਸਿਰ ਹੈ, ਮੈਂ ਅਰਦਾਸ ਕਰਕੇ ਤੁਰਿਆ ਸੀ, ਮੈਂ ਤੇਰੇ ਚਰਨਾਂ 'ਚ ਆਪਣਾ ਸਿਰ ਚੜਾਵਾਂਗਾ। ਤੇ ਅੱਗੋਂ ਗੁਰੂ ਰਾਮਦਾਸ ਜੀ ਪਿਤਾ ਜੀ ਨੇ ਆਵਾਜ਼ ਦਿੱਤੀ, ਕਹਿੰਦੇ ਦੀਪ ਸਿੰਘ ਜੀ, ਜੇ ਤੁਸੀਂ ਸਾਡੇ ਦਰ ਤੇ ਵੱਖਰੀ ਤੋਂ ਭੇਟਾ ਲੈ ਕੇ ਆਏ ਨਾ, ਸਾਡਾ ਵੀ ਬਚਨ ਰਿਹਾ। ਜਦੋਂ ਸੰਗਤਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਇਆ ਕਰਨਗੀਆਂ, ਸਾਡੇ ਨਾਲੋਂ ਵੀ ਪਹਿਲਾਂ ਬਾਬਾ ਦੀਪ ਸਿੰਘ ਸਾਹਿਬ ਜੀ ਸੰਗਤਾਂ ਤੁਹਾਨੂੰ ਸਿਜਦਾ ਕਰਿਆ ਕਰਨਗੀਆਂ। ਅੱਜ ਕਿਤੇ ਵੇਖਿਓ ਦੁੱਖ ਭੰਜਨੀ ਬੇਰੀ ਤੋਂ ਇਸ਼ਨਾਨ ਕਰਕੇ ਜਦੋਂ ਆਪਾਂ ਤੁਰਦੇ ਖੱਬੇ ਪਾਸੇ ਅੱਗੇ ਪਹਿਲਾਂ ਬਾਪੂ ਖੜੋਤਾ ਮਿਲਦਾ, ਉੱਥੇ ਮੱਥਾ ਟੇਕਦਾ, ਫਿਰ ਦੇਗ ਲੈ ਕੇ ਫਿਰ ਜਾ ਕੇ ਬਾਪੂ ਰਾਮਦਾਸ ਕੋ ਜਾਣੇ, ਤਣ ਦਿੱਤਾ ਤਣ।